ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ, ਇੱਕ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਜੀ। ਆ 14 ਬਾਈ 7 ਦਾ ਟਰਾਲਾ ਵਿਕਾਊ ਆ ਵੀਰ ਜੀ, ਰੇਟ ਮਾਲਕ ਵੀਰ ਫੋਨ ਤੇ ਦੱਸਣਗੇ। ਇਸੇ ਵੀਰ ਕੋਲ ਵੀਰ ਜੀ ਇੱਕ ਆ ਤੂੜੀ ਵਾਲੀਆਂ ਦੋ ਮਸ਼ੀਨਾਂ ਖੜੀਆਂ ਨੇ। ਤੇ ਇੱਕ ਵੀਰ ਜੀ ਇਹ ਬੇਨਤੀ ਏ ਕਿ ਇਹ ਵੀਰ ਨੇ ਰੇਟ ਸਾਨੂੰ ਨਹੀਂ ਦੱਸਿਆ। ਜਿਹੜਾ ਵੀਰ ਬਿਲਕੁਲ ਫ੍ਰੀ ਵਿੱਚ ਸਾਡੇ ਕੋਲੋਂ ਐਡ ਕਰਵਾਉਂਦਾ ਹੈ, ਉਹ ਪੂਰੀ ਡਿਟੇਲ ਜ਼ਰੂਰ ਦਿਆ ਕਰੋ। ਇਹ ਵੀਰ ਦਾ ਏਰੀਆ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ, ਵਰਪਾਲ ਪਿੰਡ ਅਜਨਾਲੇ ਨੇੜੇ। ਤੇ ਵੀਰੇ ਦੋ ਮਸ਼ੀਨਾਂ, ਇੱਕ ਰੀਪਰ ਆ ਵੀਰ ਕੋਲ, ਕਨੈਕਟ ਕਰ ਲਓ ਵੀਰੇ। ਏਰੀਆ ਤਰਨ ਤਾਰਨ ਤੇ ਅੰਮ੍ਰਿਤਸਰ ਦੇ ਸੰਨ 'ਚ ਜੇ। ਅੱਗੇ ਵੀਰੇ 855 ਟਰੈਕਟਰ ਆ ਗਿਆ, ਬਹੁਤ ਵਧੀਆ ਸੋਹਣਾ ਸਾਫ ਸੁਥਰਾ। ਤੇ ਬਾਕੀ ਵੀਰੇ ਰੇਟ 2008 ਮਾਡਲ ਆ, ਰੇਟ ਇਹਦਾ ਵੀਰੇ 3,40,000 ਰੁਪਈਆ। ਤੇ ਇਹ ਵੀਰ ਕੋਲ ਇੱਕ ਤੂੜੀ ਵਾਲਾ ਰੀਪਰ ਏ, ਇਹਦੇ ਬਾਰੇ ਵੀਰ ਨੇ ਸਾਨੂੰ ਜਾਣਕਾਰੀ ਨਹੀਂ ਦਿੱਤੀ। ਬਾਕੀ ਅੱਗੇ ਮਾਲਕ ਵੀਰ ਦਾ ਨੰਬਰ ਆ ਜਾਣਾ ਵੀਰੇ, ਤੇ ਤੁਸੀਂ ਇਹ ਸਕਰੀਨ ਤੇ ਚੱਲੇਗਾ, ਵੀਰ ਦਾ ਕਰ ਲਿਆ ਕਨੈਕਟ। ਇਹ ਵੀਰ ਕੋਲ ਅੱਗੇ ਵੀਰ ਜੀ ਫਾਰਮਟੈਕ 60 ਆ ਗਿਆ, 2006 ਮਾਡਲ, ਰੇਟ 2,45,000। ਘਣ ਵਰਗਾ ਟਰੈਕਟਰ ਪਿਆ ਵੀਰੇ, ਇੰਜਨ ਗੇਅਰ ਲਿਫਟ ਦਾ ਫੁੱਲ ਓਕੇ ਆ ਤੇ ਵਾਹ ਕੇ ਚੈੱਕ ਵੀ ਕਰ ਸਕਦੇ ਜੇ ਵੀਰੇ। ਬਿਲਕੁਲ ਸੋਹਣਾ ਸੁਨੱਖਾ ਟਰੈਕਟਰ ਆ, ਬਹੁਤ ਵਧੀਆ। ਤੇ ਜਿਹੜੇ ਵੀਰ ਨੇ ਖਰੀਦਣਾ ਹੈ ਤੇ ਅੱਗੇ ਮਾਲਕ ਵੀਰ ਦਾ ਨੰਬਰ ਆ ਜਾਣਾ ਹੈ। ਤੇ ਅੱਗੇ ਵੀਰੇ ਆ ਗਿਆ HMT 911, ਟਿੱਬਿਆਂ ਦਾ ਝੋਟਾ, 1993 ਮਾਡਲ ਆ ਵੀਰ ਜੀ। ਤੇ ਇੱਕ ਹੈਗਾ ਵੀਰ ਕੋਲ ਫੇਰ ਇੱਕ 1993 ਮਾਡਲ, ਦੋ ਟਰੈਕਟਰ HMT 911 power ਜਿਹੜਾ ਵੀਰ ਜੀ, ਪਾਵਰ ਦਾ ਰੇਟ 2,45,000, ਦੂਜੇ ਦਾ ਹੈਗਾ ਜੀ 1,65,000 ਰੁਪਈਆ। ਦੋਨੇ ਟਰੈਕਟਰ ਚੰਗੇ ਆ, ਟਿੱਬਿਆਂ ਦੇ ਝੋਟੇ ਬਹੁਤ ਸੋਹਣੇ ਆ। ਵੀਰ ਨੇ ਟਾਇਰਾਂ ਦੀਆਂ ਫੋਟੋਆਂ ਪਾਈਆਂ, ਚਾਰੇ ਪਾਇਓ ਪਾਈਆਂ। ਇਹ ਏਰੀਆ ਬਾਘੇ ਪੁਰਾਣੇ ਟਰੈਕਟਰ ਖੜੇ ਆ ਜੀ ਮਾਲਵਾ ਬੈਲਟ ਵਿੱਚ। ਇੱਕ ਵੀਰ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਜਿਹੜੇ ਵੀ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ, ਪੰਜ ਤੋਂ ਸੱਤ ਫੋਟੋਆਂ ਪਾਇਆ ਕਰੋ, ਤੁਹਾਡੀ ਐਡ ਉਸੇ ਟਾਈਮ ਬਿਲਕੁਲ ਫ੍ਰੀ ਵਿੱਚ ਲਾ ਦਿੱਤੀ ਜਾਵੇ ਕਰੇਗੀ। ਤੇ ਇਹ ਵੀਰ ਜੀ ਇਹ ਬੇਨਤੀ ਆ ਕਿ ਪਾਵਰ ਸਟੀਅਰਿੰਗ ਟਰੈਕਟਰ ਜੇ, ਤੇ ਇਹ ਵੀਰੇ ਇਹਦਾ ਰੇਟ 2,45,000 ਰੁਪਈਆ ਜੇ। ਤੇ ਇਹ ਵੀਰ ਕੋਲ ਵੀਰ ਜੀ ਹਰ ਇੱਕ ਤਰ੍ਹਾਂ ਦੀਆਂ ਤੂੜੀ ਵਾਲੀਆਂ ਮਸ਼ੀਨਾਂ, ਟਰਾਲੀਆਂ, ਰੋਟਾਵੇਟਰ, ਸੁਪਰ ਸੀਡਰ, ਹੋਰ ਵੀ ਹਰੇਕ ਤਰ੍ਹਾਂ ਦੇ ਬਹੁਤ ਜ਼ਿਆਦੇ ਮਤਲਬ ਵੀ ਇਹ ਵੀਰ ਕੋਲ ਸੰਦ ਵਿਕਾਊ ਨੇ। ਤੇ ਕਰ ਲਓ ਕਨੈਕਟ ਮੇਰਾ ਵੀਰ, ਏਰੀਆ ਮੋਗਾ ਟੂ ਬਾਘਾ ਪੁਰਾਣਾ। ਤੇ ਇਹ ਵੀਰ ਜੀ ਤੁਹਾਡੇ ਇੱਕ ਇੱਕ ਅੰਗੂਠੇ ਦੀ ਲੋੜ ਏ ਮੇਰਾ ਵੀਰ, ਕਰੋ ਚੈਨਲ ਨੂੰ ਸਪੋਰਟ ਮੇਰਾ ਵੀਰ, ਤੇ ਵੱਧ ਤੋਂ ਵੱਧ ਵੀਡੀਓ ਤੇ ਜਾਂ ਸਾਨੂੰ ਫੋਟੋਆਂ ਪਾਇਆ ਕਰੋ, ਐਡ ਤੁਹਾਡੀ ਬਿਲਕੁਲ ਫ੍ਰੀ ਅਸੀਂ ਲਾਵਾਂਗੇ। ਅੱਗੇ ਵੀ ਵੀਰ ਜੀ ਅਸੀਂ ਬਿਲਕੁਲ ਫ੍ਰੀ ਵਿੱਚ ਸੇਵਾ ਕਰਦੇ ਆਉਣੇ ਆ ਤੇ ਕਰਦੇ ਹੀ ਰਵਾਂਗੇ। ਤੇ ਆਉਣ ਸਾਰ ਜਦੋਂ ਤੁਹਾਡੀਆਂ ਫੋਟੋਆਂ ਆਉਣ ਕਰਨ ਵੀਰ ਜੀ, ਉਸੇ ਦਮ ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲਾਈ ਜਾਵੇਗੀ। ਤੇ ਇਹ ਕਰ ਲਓ, ਵੀਰ ਦਾ ਅੱਗੇ ਨੰਬਰ ਆ ਗਿਆ ਜੀ, ਤੇ ਕਰ ਲਓ ਕਨੈਕਟ ਵੀਰ ਜੀ। ਵੀਰ ਨੇ ਬਹੁਤ ਵਧੀਆ ਫੋਟੋਆਂ ਪਾਈਆਂ। ਇਹ ਵੀਰ ਕੋਲ ਹਰ ਇੱਕ ਤਰ੍ਹਾਂ ਦੇ ਖੇਤੀਬਾੜੀ ਸਾਧਨ ਤੁਹਾਨੂੰ ਮੌਕੇ ਤੇ ਹਾਜ਼ਰ ਮਿਲਣਗੇ।
ਇਹ ਵੀਰ ਪੰਜਾਬ, ਹਰਿਆਣਾ, ਰਾਜਸਥਾਨ ਤੱਕ ਫੋਨ ਤੇ ਸੌਦਾ ਕਰਕੇ ਹੋਮ ਡਿਲੀਵਰੀ ਵੀ ਕਰ ਦਿੰਦਾ। ਵੀਰ ਕੋਲ ਗੱਡੀ ਆਪਦੀ ਏ। ਤੇ ਜੇ ਕਿਸੇ ਵੀਰ ਨੇ ਕੋਈ ਵੀ ਸੌਦਾ ਲੈਣਾ, ਵੀਰ ਦਾ ਨੰਬਰ ਹੈਗਾ 7087212863 ਤੇ ਕਰ ਲਓ ਸੰਪਰਕ ਤੇ ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।